ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਮਾਰਕ ਕਾਰਨੀ ਕੈਨੇਡਾ ਦੇ ਚੌਵੀਵੇਂ ਪ੍ਰਧਾਨ ਮੰਤਰੀ ਬਣ ਗਏ ਨੇ। ਉਹਨਾਂ ਨੇ ਸ਼ੁੱਕਰਵਾਰ ਨੂੰ ਕੈਨੇਡਾ ਦੇ ਪ੍ਰਧਾਨ ਮੰਤਰੀ ਦੇ ਵਜੋਂ ਸਹੁੰ ਚੁੱਕੀ ਹੈ ਤੇ ਉਹਨਾਂ ਦਾ ਸਹੁੰ ਚੁੱਕ ਸਮਾਗਮ ਰਾਜਧਾਨੀ ਓਟਾਵਾ ਦੇ ਰੀਡੋ ਹਾਲ ਦੇ ਬਾਲਰੂਮ ਦੇ ਵਿੱਚ ਹੋਇਆ ਤੇ ਕਾਰਨੀ ਦੇ ਨਾਲ ਉਹਨਾਂ ਦੇ ਮੰਤਰੀ ਮੰਡਲ ਨੇ ਵੀ ਸਹੁੰ ਚੁੱਕ ਲਈ ਹੈ। ਇਸ ਮੌਕੇ ਮਾਰਕ ਕਾਰਨੀ ਸਭ ਤੋਂ ਪਹਿਲਾਂ ਕਈ ਚਿਰਾਂ ਤੋਂ ਚੱਲਦਾ ਆ ਰਿਹਾ ਕਾਰਬਨ ਟੈਕਸ ਦੇ ਮੁੱਦੇ ਨੂੰ ਹੱਲ ਕਰਦੇ ਹੋਏ ਆਰਡਰ ਇਨ ਕੌਂਸਲ ਰਾਹੀਂ ਖਪਤਕਾਰ ਕਾਰਬਨ ਟੈਕਸ ਨੂੰ ਖਤਮ ਕਰ ਦਿੱਤਾ ਹੈ ਅਤੇ ਨਾਲ ਹੀ ਕਾਰਨੀ ਨੇ ਭਾਰਤ ਦੇ ਨਾਲ ਸੰਬੰਧ ਸੁਧਾਰਨ ਦੀ ਵੀ ਗੱਲ ਕੀਤੀ ਹੈ ਤੇ ਕਾਰਨੀ ਨੇ ਕਿਹਾ ਕਿ ਉਹ ਦੋਵੇਂ ਦੇਸ਼ਾਂ ਦੇ ਰਿਸ਼ਤਿਆਂ ਦੇ ਵਿੱਚ ਤਣਾਅ ਨੂੰ ਖਤਮ ਕਰਨਾ ਚਾਹੁੰਦੇ ਨੇ, ਕਿਉਂਕਿ ਚੋਣਾਂ ਤੋਂ ਪਹਿਲਾਂ ਉਹਨਾਂ ਕਿਹਾ ਸੀ ਕਿ ਜੇਕਰ ਉਹ ਪ੍ਰਧਾਨ ਮੰਤਰੀ ਬਣਦੇ ਨੇ ਤਾਂ ਭਾਰਤ ਦੇ ਨਾਲ ਵਪਾਰਕ ਸੰਬੰਧ ਬਹਾਲ ਕਰਨਗੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਓਟਵਾ ਦੇ ਵਿੱਚ ਪਾਰਲੀਮੈਂਟ ਹਿੱਲ ਉੱਤੇ ਆਪਣੇ ਮੰਤਰੀ ਮੰਡਲ ਦੀ ਪਹਿਲੀ ਮੀਟਿੰਗ ਦੇ ਦੌਰਾਨ ਵੱਡਾ ਐਲਾਨ ਕੀਤਾ ਹੈ। ਇਸ ਮੌਕੇ ਉਹਨਾਂ ਐਲਾਨ ਕਰਦੇ ਹੋਏ ਕਿਹਾ ਕਿ ਉਹ ਕਾਰਬਨ ਉੱਤੇ ਸੰਘੀ ਕੀਮਤ ਦੇ ਖਪਤਕਾਰ ਹਿੱਸੇ ਨੂੰ ਤੁਰੰਤ ਖਤਮ ਕਰ ਰਹੇ ਨੇ। ਇੱਕ ਤਿੱਖੇ ਫੈਸਲੇ ਦੇ ਨਾਲ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਖਪਤਕਾਰ ਕਾਰਬਨ ਟੈਕਸ ਦਰ ਦੀ ਕੀਮਤ ਨੂੰ ਜ਼ੀਰੋ ਕਰ ਦਿੱਤਾ, ਜਿਸ ਦਾ ਅਰਥ ਹੈ ਕਿ ਕੈਨੇਡੀਅਨ ਹੁਣ ਇਸ ਨੂੰ ਬਾਲਣ ਉੱਤੇ ਟੈਕਸ ਨਹੀਂ ਦੇਣਗੇ। ਕਾਰਨੀ ਨੇ ਕਿਹਾ ਕਿ ਅਗਲੇ ਮਹੀਨੇ ਭੇਜੀ ਜਾਣ ਵਾਲੀ ਕਾਰਬਨ ਟੈਕਸ ਛੋਟ ਪ੍ਰਾਪਤ ਕਰਨ ਦੇ ਰਾਹ ਉੱਤੇ ਚੱਲ ਰਹੇ ਕੈਨੇਡੀਅਨਾਂ ਨੂੰ ਹਜੇ ਵੀ ਇੱਕ ਪ੍ਰਾਪਤ ਹੋਣ ਦੀ ਉਮੀਦ ਕਰਨੀ ਚਾਹੀਦੀ ਹੈ, ਜਿਸ ਦਾ ਮਤਲਬ ਹੈ ਕਿ ਚੋਣ ਮੁਹਿੰਮ ਦੇ ਵਿਚਕਾਰ ਚੈੱਕ ਆ ਸਕਦੇ ਨੇ, ਜਿਸ ਦੀ ਉਮੀਦ ਕਾਰਨੀ ਤੋਂ ਅਗਲੇ ਦੋ ਹਫ਼ਤਿਆਂ ਦੇ ਅੰਦਰ-ਅੰਦਰ ਕੀਤੀ ਜਾ ਸਕਦੀ ਹੈ। ਕਾਰਨੀ ਨੇ ਅੱਗੇ ਕਿਹਾ ਕਿ ਇਸ ਦੇ ਨਾਲ ਆਮ ਕੈਨੇਡੀਅਨਾਂ ਨੂੰ ਫਰਕ ਪਵੇਗਾ, ਪਰ ਇਹ ਉਹਨਾਂ ਵੱਡੇ ਉਪਾਵਾਂ ਦਾ ਹਿੱਸਾ ਹੈ ਜੋ ਇਸ ਸਰਕਾਰ ਦੇ ਵੱਲੋਂ ਇਹ ਯਕੀਨੀ ਬਣਾਉਣ ਦੇ ਲਈ ਚੁੱਕੇ ਜਾ ਰਹੇ ਨੇ ਕਿ ਅਸੀਂ ਜਲਵਾਯੂ ਪਰਿਵਰਤਨ ਵਿਰੁੱਧ ਲੜੀਏ ਤਾਂ ਜੋ ਸਾਡੀਆਂ ਕੰਪਨੀਆਂ ਮੁਕਾਬਲੇਬਾਜ਼ ਹੋਣ ਅਤੇ ਦੇਸ਼ ਅੱਗੇ ਵਧੇ।
Uh, we've already taken the big decision as this cabinet, because this is a cabinet that's focused on action. Uh, it's focused on getting more money in the pockets of Canadians. It's focused on building this economy with all the tools that we have here. So based on uh, the discussion we've had and consistent with the promise that uh, I made and others supported during uh, the leadership campaign, uh, we will be eliminating uh, the Canada uh, fuel charge, uh, the consumer fuel charge, uh, immediately, uh, immediately. Uh, and we will be ensuring uh, that uh, those Canadians who have received rebates will continue to receive a rebate in uh, the uh, next uh, quarter. The next payment is before the end of April. Uh, this will make a difference to hard-pressed Canadians, but it is part of a much bigger set of measures that this government is taking to ensure that we fight against climate change, that our companies are competitive, and the country uh, moves forward. So it's, it's my honor, on behalf of my colleagues, uh, to sign this order.
ਜ਼ਿਕਰਯੋਗ ਹੈ ਕਿ ਆਪਣੇ ਵਾਅਦੇ ਨੂੰ ਪੂਰਾ ਕਰਨ ਦੇ ਨਾਲ ਵਿਰੋਧੀ ਧਿਰ ਦੇ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਅਮ ਨੂੰ ਝਟਕਾ ਲੱਗਿਆ, ਜਿਸ ਨੇ ਪਿਛਲੇ ਦੋ ਸਾਲਾਂ ਤੋਂ ਦੇਸ਼ ਭਰ ਦੇ ਵਿੱਚ ਟੈਕਸ ਨੂੰ ਖਤਮ ਕਰਨ ਦੇ ਦਾਅਵੇ ਉੱਤੇ ਪ੍ਰਚਾਰ ਕੀਤਾ ਹੈ ਅਤੇ ਇਸ ਨੂੰ ਭੋਜਨ ਅਤੇ ਬਾਲਣ ਦੀਆਂ ਉੱਚੀਆਂ ਕੀਮਤਾਂ ਦੇ ਲਈ ਜ਼ਿੰਮੇਵਾਰ ਠਹਿਰਾਇਆ, ਜੋ ਕੈਨੇਡੀਅਨਾਂ ਦੁਆਰਾ ਅਦਾ ਕੀਤੀਆਂ ਜਾ ਰਹੀਆਂ ਸਨ। Bureau report, channel Punjabi.